ਔਰਤ ਨੂੰ ਹਮੇਸ਼ਾ ਹੀ ਪੈਰ ਦੀ ਜੁੱਤੀ ਸਮਝਿਆ ਜਾਂਦਾ ਹੈ ਜਾਂ ਘਰ ਦੇ ਰਸੋਈ ਜਾਂ ਕਾਰੋਬਾਰ ਹੋਰ ਕੰਮਾਂ ਦੇ ਵਿੱਚ ਹੀ ਸਮਝਿਆ ਜਾਂਦਾ ਹੈ। ਪਰ ਅੱਜ ਅਸੀਂ ਔਰਤ ਦਿਵਸ ਦੇ ਪ੍ਰੋਗਰਾਮ ਦੇ ਉੱਤੇ ਤੁਹਾਨੂੰ ਇੱਕ ਅਜਿਹੀ ਮਹਿਲਾ ਨੂੰ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਜਿੱਥੇ ਆਪਣਾ ਘਰ-ਬਾਰ ਸਾਂਭ ਰਹੇ ਨੇ, ਉੱਥੇ ਹੀ ਆਪਣੇ ਹਸਬੈਂਡ ਦੇ ਨਾਲ ਮਿਲ ਕੇ ਜੋ ਉਹਨਾਂ ਦੇ ਹਸਬੈਂਡ ਵੱਲੋਂ ਸਮਾਜ ਸੇਵਾ ਦੇ ਵਿੱਚ ਕੰਮ ਕੀਤਾ ਜਾ ਰਿਹਾ, ਉਹਨਾਂ ਦੇ ਵਿੱਚ ਹੋਰ ਕਦਮ ਚਾਰ ਚੰਨ ਉੱਤੇ ਲਾ ਕੇ ਸੋਸ਼ਲ ਮੀਡੀਆ, ਸੋਸ਼ਲ ਕੰਮਾਂ ਦੇ ਵਿੱਚ ਅੱਗੇ ਹੋਰ ਚਾਨਣਾ ਪਾਇਆ ਜਾ ਤੇ ਲੋਕਾਂ ਨੂੰ ਅਵੇਅਰਨੈਸ ਕੀਤਾ ਜਾ। ਆਓ ਜੀ, ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਬਰਨਾਲਾ ਜ਼ਿਲ੍ਹੇ ਦੇ ਹਲਕਾ ਧਨੌਲਾ ਦੇ ਵਿੱਚ। ਧਨੌਲੇ ਵਿੱਚ ਕੀ ਕੀ ਨਾਮ ਹੈ ਇਹਨਾਂ ਦਾ ਤੇ ਕਿਸ ਤਰ੍ਹਾਂ ਇਹ ਕੰਮ ਦੇ ਵਿੱਚ ਪਏ, ਸਮਾਜ ਸੇਵਾ ਦੇ ਕੰਮ ਵਿੱਚ ਪਏ, ਵੀ ਕਿਵੇਂ ਇਹਨਾਂ ਨੇ ਜਾਗਰੂਕਤਾ ਕੀਤੀ ਹੈ। ਗੱਲ ਕਰ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਭੈਣ ਜੀ ਤੁਹਾਡਾ?
ਮੇਰਾ ਨਾਮ ਸੁਮਨ ਬੰਸਲ ਹੈ ਜੀ। ਤੇ ਮੈਂ ਤਾਂ ਨਹੀਂ, ਹੁਣ ਤਾਂ ਨਹੀਂ ਸੋਚ ਸਕਦੇ ਵੀ ਆਪਾਂ ਵੀ ਲੇਡੀਜ਼ ਨੂੰ ਕੋਈ ਮਤਲਬ ਕਹਿੰਦਾ ਹੋਊਗਾ ਵੀ ਪੈਰ ਦੀ ਜੁੱਤੀ। ਇਹ ਪੁਰਾਣੀ ਸੋਚ ਸੀਗੀ। ਅੱਜ ਕੱਲ੍ਹ ਤਾਂ ਧੀਆਂ ਜੀ ਪੁੱਤਰਾਂ ਨਾਲੋਂ ਅੱਗੇ ਜਾ ਰਹੀਆਂ ਨੇ, ਰੇਸ਼ੋ 'ਚ ਵੀ ਅੱਗੇ ਨੇ ਜੀ ਸਾਡੀਆਂ ਧੀਆਂ ਤੇ ਕੰਮਾਂ ਕਾਰਾਂ 'ਚ ਵੀ ਅੱਗੇ ਨੇ। ਤੁਸੀਂ ਦੇਖ ਲਓ, ਹਰ ਫੀਲਡ 'ਚ ਹਰ ਧੀ ਅੱਗੇ ਜਾ ਰਹੀ ਹੈ, ਨੌਕਰੀ ਦੇ ਹਿਸਾਬ ਨਾਲ ਲਾ ਲਓ ਤੁਸੀਂ, ਕੰਮਕਾਰ 'ਚ ਲਾ ਲਓ। ਮੈਂ ਤਾਂ ਨਹੀਂ ਕਹਿੰਦੀ ਵੀ ਅੱਜ ਦੇ ਸਮੇਂ 'ਚ ਕੋਈ ਕਹਿੰਦਾ ਹੋਊਗਾ ਵੀ ਪੈਰ ਦੀ ਜੁੱਤੀ ਆ।
ਜੇ ਆਪਾਂ ਗੱਲ ਕਰੀਏ ਜੀ, ਤੁਹਾਡੇ ਹਸਬੈਂਡ ਬਰਨਾਲੇ ਜ਼ਿਲ੍ਹੇ ਦੇ ਵਿੱਚ ਇੱਕ ਨਾਮਵਰ ਸੋਸ਼ਲ ਵਰਕਰ ਦੇ ਨਾਮ ਤੇ ਜਾਣਿਆ ਜਾਂਦਾ। ਉਹਨਾਂ ਵੱਲੋਂ ਬੇਟੀ ਪੜ੍ਹਾਓ ਬੇਟੀ ਬਚਾਓ ਦੀ ਮੁਹਿੰਮ ਦੇ ਤਹਿਤ ਤੇ ਲੋਹੜੀ ਦੇ ਸਮਾਗਮ ਵੰਡਣ ਦੇ ਵਿੱਚ ਹੀ ਯੋਗਦਾਨ ਪਾਇਆ ਜਾ ਰਿਹਾ। ਤੁਸੀਂ ਉਸ ਯੋਗਦਾਨ ਦੇ ਵਿੱਚ ਕਿੰਨਾ ਕੁ ਯੋਗਦਾਨ ਪਾਇਆ ਤੇ ਕਿਸ ਤਰ੍ਹਾਂ ਦੇ ਤੁਹਾਨੂੰ ਅੜਚਨ ਆ ਰਹੀਆਂ?
ਨਹੀਂ, ਮੈਨੂੰ ਅੜਚਨ ਤਾਂ ਸਰ ਕੋਈ ਨਹੀਂ ਹੈਗੀ। ਐਕਚੁਅਲ ਮੈਂ ਆਪ ਖੁਦ ਮੈਂਬਰ ਹਾਂ ਜੀ ਸੁਸਾਇਟੀ ਦੀ। ਮੈਂ ਆਪ ਜਾਂਦੀ ਜੀ ਸਾਰੇ ਫੰਕਸ਼ਨ, ਪ੍ਰਭਾਤ ਫੇਰੀਆਂ, ਤਾਂ ਮੈਂ ਇਹਨਾਂ ਨੂੰ ਘਰ ਤੋਂ ਤਿਆਰ ਵੀ ਕਰਕੇ ਲੈ ਕੇ ਜਾਂਦੀ ਹਾਂ। ਮੈਨੂੰ ਕੋਈ ਮੁਸ਼ਕਿਲ ਵੀ ਨਹੀਂ ਆਉਂਦੀ ਤੇ ਮੈਨੂੰ ਕੋਈ ਪ੍ਰੋਬਲਮ ਵੀ ਨਹੀਂ ਹੈਗੀ ਇਸ ਚੀਜ਼ 'ਚ। ਮੈਨੂੰ ਖੁਸ਼ੀ ਮਿਲਦੀ ਆ ਇਹਨਾਂ ਨਾਲ ਜਾਣ ਦੀ।
ਕਿਵੇਂ ਲੱਗ ਰਿਹਾ ਤੁਹਾਨੂੰ, ਤੁਸੀਂ ਆਪਣੇ ਹਸਬੈਂਡ ਦੇ ਨਾਲ ਇੱਕ ਮੋਢੇ ਦੇ ਨਾਲ ਮੋਢਾ ਜੋੜ ਕੇ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਪਹਿਲ ਕਦਮੀ ਦੇ ਰਹੇ ਹੋ ਤੇ ਕੁਝ ਖੁੱਲ੍ਹ ਕੇ ਸਾਨੂੰ ਚਾਨਣਾ ਪਾਓ।
ਦੇਖੋ ਜੀ, ਬੁਰੇ ਕੰਮ 'ਚ ਸਾਥ ਦੇਣਾ ਤਾਂ ਗਲਤ ਗੱਲ ਆ, ਪਰ ਇਹ ਜਿਹੜੇ ਮੇਰੇ ਹਸਬੈਂਡ ਕੰਮ ਕਰ ਰਹੇ ਨੇ ਜੀ, ਮੈਰਿਜ ਤੋਂ ਪਹਿਲਾਂ ਹੀ ਸਮਾਜ ਸੇਵਾ ਕਰ ਰਹੇ ਨੇ, ਤਾਂ ਮੈਨੂੰ ਵੀ ਇਹਨਾਂ ਤੋਂ ਹੀ ਪ੍ਰੇਰਨਾ ਮਿਲੀ ਆ ਵੀ ਧੀਆਂ ਨੂੰ ਕੁੱਖਾਂ 'ਚ ਨਾ ਮਾਰੋ, ਪੁੱਤਾਂ ਨੂੰ ਨਸ਼ਿਆਂ ਤੋਂ ਬਚਾਓ। ਤਾਂ ਮੈਨੂੰ ਬਹੁਤ ਵਧੀਆ ਲੱਗਦਾ ਇਹਨਾਂ ਨਾਲ ਜਾ ਕੇ। ਤਾਂ ਮੈਨੂੰ ਮਤਲਬ ਇੱਕ ਪ੍ਰੇਰਨਾ ਮਿਲੀ ਹੈ ਇਸ ਘਰ 'ਚੋਂ ਆ ਕੇ, ਤਾਂ ਮੈਨੂੰ ਦਿਲੋਂ ਖੁਸ਼ੀ ਹੁੰਦੀ ਹੈ ਵੀ ਮੈਂ ਇਹਨਾਂ ਦੇ ਨਾਲ ਜਾ ਰਹੀ ਹਾਂ। ਤਾਂ ਅੱਗੇ ਜਾ ਕੇ ਜਦੋਂ ਮੈਂ ਦੇਖਦੀ ਹਾਂ ਵੀ ਧੀਆਂ ਦੇ ਲਈ ਬਹੁਤ ਅੱਛਾ ਕੰਮ ਕਰ ਰਹੇ ਨੇ, ਤਾਂ ਮੈਨੂੰ ਖੁਸ਼ੀ ਹੁੰਦੀ ਹੈ ਜੀ ਇਸ ਕੰਮ ਦੀ।
ਤੁਸੀਂ ਪਹਿਲਾਂ ਵੀ ਦੇਖੋ ਪੜ੍ਹਾਈ ਦੇ ਸਮੇਂ ਦੇ ਵਿੱਚ ਕੋਈ ਸੋਸ਼ਲ ਕੰਮ ਕੀਤੇ ਹੋਣਗੇ, ਪਰ ਪੜ੍ਹਾਈ ਤੋਂ ਪਹਿਲਾਂ ਆਪਣੇ ਪੇਕੇ ਪਰਿਵਾਰ ਤੋਂ ਇਲਾਵਾ ਇਸ ਘਰ ਦੇ ਵਿੱਚ ਆ ਕੇ ਤੇ ਕਿਸ ਤਰ੍ਹਾਂ ਦੇ ਸਹਿਯੋਗ ਯੋਗਦਾਨ ਤੁਸੀਂ ਆਪਣੇ ਹਸਬੈਂਡ ਦੇ ਨਾਲ ਪਾਇਆ?
ਨਹੀਂ, ਮੈਰਿਜ ਤੋਂ ਪਹਿਲਾਂ ਤਾਂ ਨਹੀਂ ਜੀ, ਮੈਂ ਸਕੂਲ ਟਾਈਮ ਨਹੀਂ ਕੋਈ ਵੀ ਪਾਰਟੀਸਪੇਟ ਕੀਤਾ ਕਿਸੇ ਵੀ ਚੀਜ਼ 'ਚ। ਮੈਨੂੰ ਐਨਜੀਓ, ਮੇਰੇ ਹਸਬੈਂਡ ਤੋਂ ਹੀ ਮੈਨੂੰ ਪ੍ਰੇਰਨਾ ਮਿਲੀ ਹੈ ਜੀ। ਉੱਥੋਂ ਹੀ ਮੈਨੂੰ ਮਤਲਬ ਕਲੱਬ ਦੇ ਮੈਂਬਰ ਬਣਾਇਆ ਗਿਆ ਜੀ। ਇਹ ਵਾਈਸ, ਮਤਲਬ ਪ੍ਰਧਾਨ ਨੇ ਜੀ ਉੱਥੋਂ ਦੇ। ਤਾਂ ਮੈਂ ਕਦੇ ਵੀ ਕਿਸੇ ਪਾਰਟੀਸਪੇਟ ਨਹੀਂ ਕੀਤਾ ਸੀ ਪਹਿਲੇ। ਹੁਣ ਮੈਂ ਮੈਂਬਰ ਹੋਣ ਕਰਕੇ ਤਾਂ ਮੈਂ ਕਮੇਟੀਆਂ 'ਚ ਵੀ ਗੌਰਮੈਂਟ ਵੱਲੋਂ ਨੋਮੀਨੇਟ ਕੀਤੀ ਹੋਈ ਹਾਂ ਜੀ ਕਈ ਕਮੇਟੀਆਂ 'ਚ, ਪਰ ਇਹਨਾਂ ਦੀ ਬਦੌਲਤ ਹੀ ਆ ਸਾਰਾ ਕੁਝ। ਜੋ ਵੀ ਪ੍ਰੇਰਨਾ ਮੈਨੂੰ ਮਿਲੀ ਹੈ, ਇਹਨਾਂ ਤੋਂ ਹੀ ਮਿਲੀ ਹੈ। ਇਹੀ ਮੈਨੂੰ ਨਾਲ ਲੈ ਕੇ ਜਾਂਦੇ ਨੇ। ਇਸ ਕਰਕੇ ਕੋਈ ਵੀ ਮੇਰੇ ਪੇਕੇ ਘਰ ਜਾਂ ਮੇਰੇ ਸਹੁਰੇ ਘਰਾਂ ਨੂੰ ਕੋਈ ਆਪਸ਼ਨ ਨਹੀਂ ਵੀ ਆਬਜੈਕਸ਼ਨ ਨਹੀਂ ਸੀਗਾ ਵੀ ਤੁਸੀਂ ਕਿਉਂ ਜਾ ਰਹੇ ਹੋ, ਕਿਉਂਕਿ ਮੇਰੇ ਹਸਬੈਂਡ ਮੇਰੇ ਨਾਲ ਹੁੰਦੇ ਸੀ।
ਜੇ ਆਪਾਂ ਗੱਲ ਕਰੀਏ, ਸਾਨੂੰ ਪਤਾ ਲੱਗਿਆ ਵੀ ਤੁਸੀਂ ਇੱਕ ਜੇਲ੍ਹ ਦੇ ਵਿੱਚ ਕੋਈ ਪ੍ਰੋਗਰਾਮ ਕੀਤਾ ਸੀ, ਜੇਲ੍ਹ ਦੇ ਵਿੱਚ ਤੁਸੀਂ ਕੋਈ ਭਾਸ਼ਣ ਵੀ ਦਿੱਤਾ ਹੈ। ਭਾਸ਼ਣ ਦੇ ਵਿੱਚ ਕੈਦੀਆਂ ਵੱਲੋਂ ਤੁਹਾਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ?
ਬਹੁਤ ਵਧੀਆ ਹੁੰਗਾਰਾ ਮਿਲਿਆ ਜੀ ਸਾਨੂੰ ਜੇਲ੍ਹ ਵਿੱਚ ਵੀ। ਇਸ ਜੇਲ੍ਹ ਦੇ ਜਦੋਂ ਅਸੀਂ ਜੇਲ੍ਹ 'ਚ ਪਹਿਲੀ ਵਾਰ ਗਏ ਜੀ, ਦੇਖੋ ਅਗਰਵਾਲ ਫੈਮਿਲੀ ਨਾਲ ਮੈਂ ਬਿਲੋਂਗ ਕਰਦੀ ਹਾਂ, ਤਾਂ ਮੇਰੇ ਬ੍ਰਦਰ ਦਾ ਫੋਨ ਆਇਆ ਮੈਨੂੰ ਵੀ ਬੇਟੇ, ਆਪਣੀਆਂ ਧੀਆਂ ਭੈਣਾਂ ਜੇਲ੍ਹ 'ਚ ਨਹੀਂ ਜਾਂਦੀਆਂ ਹੁੰਦੀਆਂ। ਤਾਂ ਉਸ ਟਾਈਮ ਮੈਂ ਉਹਨਾਂ ਨੂੰ ਇਹ ਗੱਲ ਕਹੀ ਵੀ ਨਹੀਂ, ਜਿੱਥੇ ਤੁਸੀਂ ਮੈਨੂੰ ਵਿਆਹਿਆ ਵੀ ਜਦੋਂ ਮੇਰੇ ਹਸਬੈਂਡ ਜਾ ਰਹੇ ਨੇ ਤਾਂ ਮੈਂ ਉਹਨਾਂ ਦੇ ਨਾਲ ਜਾ ਰਹੀ ਹਾਂ, ਉਹ ਮੈਨੂੰ ਕਿਤੇ ਵੀ ਲੈ ਕੇ ਜਾਣਗੇ ਤਾਂ ਮੈਂ ਜਾਵਾਂਗੀ ਉਹਨਾਂ ਨਾਲ। ਬਾਕੀ ਅਸੀਂ ਬਹੁਤ ਅੱਛੇ ਕੰਮ ਕਰ ਰਹੇ ਹਾਂ। ਤੁਸੀਂ ਸਾਨੂੰ ਹਜੇ ਤੁਹਾਨੂੰ ਮੇਰੇ ਕੰਮ ਬਾਰੇ ਨਹੀਂ ਪਤਾ, ਤੁਸੀਂ ਆ ਕੇ ਦੇਖ ਸਕਦੇ ਹੋ ਸਾਨੂੰ। ਜੇਲ੍ਹ 'ਚ ਵੀ ਗਏ ਹਾਂ ਜੀ ਅਸੀਂ। ਅਸੀਂ ਕਿਤੇ ਡੀਸੀ ਸਾਹਿਬ ਕੋਈ ਫੰਕਸ਼ਨ ਕਰਦੇ ਨੇ ਜਾਂ ਧੀਆਂ ਦੀ ਲੋਹੜੀ ਵੰਡਦੇ ਹਾਂ ਅਸੀਂ ਜਾਂ ਧੀਆਂ ਦੀ ਸਟੱਡੀ ਬਾਰੇ, ਤਾਂ ਮੈਂ ਨਾਲ ਹੀ ਜਾਣਾ ਇਹਨਾਂ ਦੇ, ਮੈਨੂੰ ਵਧੀਆ ਲੱਗਦਾ ਜੀ। ਬਾਕੀ ਉੱਥੇ ਸਾਨੂੰ ਜੇਲ੍ਹ 'ਚ ਅਸੀਂ ਬਲੱਡ ਕੈਂਪ ਵੀ ਲਗਾਏ ਨੇ ਜੀ ਦੋ ਤਿੰਨ ਵਾਰ, ਤਾਂ ਉੱਥੇ ਸਾਨੂੰ ਬਹੁਤ ਵਧੀਆ ਲੱਗਿਆ ਜੀ। ਸਾਡੇ ਕੁਲਵੰਤ ਸਿੰਘ ਜੀ ਹੁੰਦੇ ਸੀ ਜੀ ਸੁਪਰਡੈਂਟ ਜੀ, ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਉੱਥੇ, ਸਾਨੂੰ ਬਹੁਤ ਮਾਣ ਸਤਿਕਾਰ ਦਿੱਤਾ ਜੀ ਉਹਨਾਂ ਨੇ, ਤਾਂ ਸਾਨੂੰ ਬਹੁਤ ਵਧੀਆ ਲੱਗਿਆ ਉੱਥੇ ਜਾ ਕੇ। ਬਹੁਤ ਅੱਛੇ ਨੇਚਰ ਸੀਗੇ ਸਾਰਿਆਂ ਦੇ। ਕੋਈ ਕੈਦੀ ਦੇਖੋ, ਕੋਈ ਪੇੜ ਤੋਂ ਤਾਂ ਨਹੀਂ ਬਣ ਕੇ ਆਂਦਾ ਹੈ ਨਾ ਕੈਦੀ, ਪਰ ਉਸ ਤੋਂ ਮਾਹੌਲ ਹੀ ਕੋਈ ਐਦਾਂ ਦਾ ਹੋ ਜਾਂਦਾ ਵੀ ਬੰਦੇ ਨੂੰ ਕੋਈ ਜ਼ੁਲਮ ਕਰਨ ਤੋਂ ਕਹਿੰਦੇ ਹੁੰਦੇ ਵੀ ਆਪਾਂ ਵੀ ਨਹੀਂ ਰੋਕ ਸਕਦੇ। ਫਿਰ ਉਸ ਟਾਈਮ ਉਹਦੀ ਬਣ ਜਾਂਦੀ ਹੈ ਕੋਈ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਵੀ ਉਹਦੀ ਮਜਬੂਰੀ ਹੋ ਜਾਂਦੀ ਹੈ ਇਹ ਕੰਮ ਕਰਨ ਵਾਸਤੇ।
ਇੱਕ ਪਾਸੇ ਘਰ ਦਾ ਚੌਂਕਾ ਚੁੱਲ੍ਹਾ ਜੀ, ਕੱਪੜੇ ਲੀੜੇ ਧੋਣੇ, ਬੱਚਿਆਂ ਨੂੰ ਤਿਆਰ ਕਰਨਾ, ਬੂਟ ਪਾਲਿਸ਼ ਕਰਨੀ ਤੇ ਹਸਬੈਂਡ ਨੂੰ ਤਿਆਰ ਕਰਨਾ, ਉਸ ਔਕੜਾਂ ਦੇ ਨਾਲ ਨਾਲ ਤੁਸੀਂ ਇੱਕ ਸਮਾਜ ਸੇਵਾ ਦੇ ਵਿੱਚ ਰੋਲ ਨਿਭਾ ਰਹੇ ਹੋ, ਉਹਦੇ ਵਿੱਚ ਕੋਈ ਡਿਫਰੈਂਸ ਹੋਵੇ, ਕਿਵੇਂ ਹੋਰ ਔਰਤਾਂ ਜੋ ਤੁਹਾਡੀ ਪ੍ਰੇਰਨਾ ਲੈ ਕੇ ਹੋਰ ਉਹਨਾਂ ਨੂੰ ਵੀ ਅੱਗੇ ਹੋਰ ਚੰਨ ਲਾਉਣ?
ਹਾਂਜੀ, ਇਸ ਵਿੱਚ ਮੇਰੇ ਬੱਚਿਆਂ ਨੇ ਮੇਰੀ ਬਹੁਤ ਹੈਲਪ ਕੀਤੀ ਹੈ ਜੀ, ਕਿਉਂਕਿ ਛੋਟੇ ਸੀ ਉਸ ਟਾਈਮ, ਸਕੂਲ ਜਾਂਦੇ ਸੀ ਜੀ। ਸਵੇਰੇ 9 ਵਜੇ ਜਾਣਾ ਉਹਨਾਂ ਨੇ, 3 ਵਜੇ ਵਾਪਸ ਆਉਣਾ ਜੀ। ਉਸ ਤੋਂ ਬਾਅਦ ਵੀ ਉਹਨਾਂ ਨੇ ਕਦੇ ਇਹ ਸ਼ਿਕਵਾ ਨਹੀਂ ਕੀਤਾ ਸੀ, ਮੰਮਾ ਅਸੀਂ ਭੁੱਖੇ ਆ ਜਾਂ ਰੱਜੇ ਆ, ਹਨਾ। ਤਾਂ ਉਹਨਾਂ ਨੂੰ ਪਤਾ ਸੀ ਸਾਡੇ ਮੰਮੀ ਡੈਡੀ ਜੋ ਕੰਮ ਕਰ ਰਹੇ ਨੇ, ਬਹੁਤ ਅੱਛਾ ਕੰਮ ਕਰ ਰਹੇ ਨੇ। ਤਾਂ ਉਹਨਾਂ ਨੇ ਟਿਊਸ਼ਨ ਵੀ ਜਾਣਾ, ਸਟੱਡੀ ਵੀ ਦੇਖਣੀ ਜੀ ਉਹਨਾਂ ਦੀ। ਤਾਂ ਅਸੀਂ ਸਾਰੇ ਪਾਸੇ ਜਿੰਨਾ ਬੰਦਾ ਖੁਸ਼ ਰਹੂਗਾ, ਤਾਂ ਜਿੰਨੀ ਤੁਸੀਂ ਸੇਵਾ ਕਰੋਗੇ, ਤੁਹਾਨੂੰ ਬਾਹਰ ਜਾ ਕੇ ਵਿਚਰ ਕੇ ਪਤਾ ਲੱਗਦਾ ਵੀ ਦੁਨੀਆਦਾਰੀ ਕਿੱਥੇ ਆ। ਜਿੰਨਾ ਤੁਸੀਂ ਚੰਗਾ ਕੰਮ ਕਰੋਗੇ ਜੀ, ਸੇਵਾ ਕਰੋਗੇ ਦੇਸ਼ ਦੀ, ਓਨਾ ਹੀ ਤੁਸੀਂ ਵਧੀਆ ਰਹੋਗੇ ਜੀ। ਤਾਂ ਸਾਫ਼ ਮਨ ਰੱਖੋ ਆਪਣਾ, ਓਨਾ ਹੀ ਤੁਸੀਂ ਧੀਆਂ ਪੁੱਤਰਾਂ ਬਾਰੇ ਚੰਗਾ, ਆਪਣੇ ਬੱਚਿਆਂ ਬਾਰੇ ਵੀ ਚੰਗਾ ਸੋਚ ਸਕੋਗੇ, ਜੇ ਆਪਾਂ ਦੂਸਰੇ ਦੇ ਧੀ ਪੁੱਤ ਵਾਸਤੇ ਚੰਗਾ ਸੋਚਾਂਗੇ ਜੀ।
ਧੀਆਂ ਪੁੱਤਰਾਂ ਦੀ ਤੁਸੀਂ ਗੱਲ ਕੀਤੀ, ਤੁਹਾਡੇ ਕਿੰਨੇ ਬੱਚੇ ਆ ਜੀ ਤੇ ਕੀ ਕੁਛ ਕਰ ਰਹੇ ਆ?
ਮੇਰੇ ਦੋ ਬੇਟੇ ਨੇ ਜੀ। ਬੜਾ ਬੇਟਾ ਮੇਰਾ ਗ੍ਰੈਜੂਏਸ਼ਨ ਆ ਜੀ ਕੀਤੀ ਹੋਈ ਜੀ ਉਹਨੇ। ਛੋਟਾ ਬੇਟਾ ਅੱਜ ਕੱਲ੍ਹ ਮੇਰਾ ਆਸਟ੍ਰੇਲੀਆ ਜੀ, 7 ਕੁ ਮਹੀਨੇ ਹੋ ਗਏ ਜੀ। ਮੇਰੀ ਦੋ ਹੀ ਬੇਟੇ ਸੀ ਜੀ, ਮੈਨੇ ਫਿਰ ਬੇਟੀ ਅਡਾਪਟ ਕੀਤੀ ਸੀ ਜੀ। ਅੱਜ ਕੱਲ੍ਹ ਮੇਰੀ ਬੇਟੀ ਸੀਏ ਕਰ ਰਹੀ ਹੈ ਜੀ।
ਸੀਏ ਕਰ ਰਹੀ ਆ, ਸੀਏ ਉਹ ਕਿੱਥੋਂ ਕਰ ਰਹੀ ਹੈ?
ਸੀਏ ਜੀ ਉਸ ਟਾਈਮ ਕਰੋਨਾ ਸੀਗਾ ਤਾਂ ਅਨ ਅਕੈਡਮੀ 'ਚ ਉਹਨੇ ਐਡਮਿਸ਼ਨ ਲਿੱਤੀ ਸੀ ਜੀ, ਘਰ ਬੈਠ ਕੇ ਹੀ ਕਰ ਰਹੀ ਹੈ ਤੇ ਅੱਜ ਕੱਲ੍ਹ ਉਹਦੀ ਆਰਟੀਕਲ ਲੱਗੀ ਹੋਈ ਹੈ ਜੀ ਪ੍ਰਦੀਪ ਸੀਏ ਜੀ ਕੋਲ ਬਰਨਾਲੇ। ਤਾਂ ਬਸ ਵੀ ਮਤਲਬ ਘਰ ਹੀ ਟਿਊਸ਼ਨਸ ਵਗੈਰਾ, ਕਲਾਸ ਵਗੈਰਾ ਲੈਂਦੀ ਹੈ ਜੀ।
ਹੁਣ ਤੁਸੀਂ ਕੀ ਸੰਦੇਸ਼ ਲੋਕਾਂ ਨੂੰ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਵੀ ਧੀਆਂ ਨੂੰ ਜਨਮ ਦੇਵੋ, ਉਹਨਾਂ ਨੂੰ ਜੱਗ ਦਿਖਾਓ, ਉਹਨਾਂ ਨੂੰ ਵੀ ਰੋਸ਼ਨੀ ਦੇਖਣ ਦਾ ਹੱਕ ਆ ਜੀ। ਤਾਂ ਧੀਆਂ ਜਿਹੜਾ ਦੁੱਖ ਸੁੱਖ ਮਾਂ-ਬਾਪ ਨਾਲ ਕਰ ਸਕਦੀਆਂ ਨੇ ਨਾ, ਦੋ ਘੜੀ ਹਜੇ ਪੁੱਤ ਨਹੀਂ ਕਰ ਸਕਦਾ ਉਹ। ਤਾਂ ਧੀਆਂ ਨੂੰ ਕੁੱਖਾਂ 'ਚ ਨਾ ਮਾਰੋ ਬਸ।
ਲਓ ਜੀ, ਇਹ ਸਨ ਉਹ ਮਹਿਲਾ ਜਿਨ੍ਹਾਂ ਨੇ ਆਪਣੇ ਹਸਬੈਂਡ ਦੇ ਨਾਲ ਆਪ ਵੀ ਖੁਦ ਇੱਕ ਸਮਾਜ ਨੂੰ ਨਵੀਂ ਸੇਧ ਦਾ ਸੰਦੇਸ਼ ਦਿੱਤਾ ਹੈ। ਬਰਨਾਲਾ ਤੋਂ ਲਖਵਿੰਦਰ ਸ਼ਰਮਾ, ਫਸਟ ਵਿਨ।